ਉਹ ਪੁੱਤ, ਤੂੰ ਕਿਉਂ ਅੱਗ ਮਚਾਈ ਜਾਨੀ ਆ? ਤੂੰ ਨਾ, ਤੈਨੂੰ ਕਿਹਨੇ ਕਿਹਾ ਮੇਰੀ ਕੁੜੀ ਦੇ ਕੱਪੜੇ ਪਾਉਣ? ਬੇਗਾਨੇ ਪਾਲਣੇ ਬਹੁਤ ਔਖੇ ਨੇ। ਨਾਲੇ ਤਾਂ ਮੈਂ ਇਹਨੂੰ ਖਵਾਉਣੀ ਆ ਅੰਨ ਹੈ, ਨਾਲੇ ਚੰਗੇ ਚੰਗੇਰੇ ਭਾਲਦੀ ਐ। ਦੋ ਦਿਨਾਂ ਤੈਨੂੰ ਤੋਰਾਂ ਤੋਰਾਂ ਤੇ ਹੈ, ਇਹ ਵੱਧ ਕੇ ਕੋਠੇ ਜਿੱਡੀ ਹੋ ਰਹੀ ਐ, ਤੈਨੂੰ ਅਕਲ ਭੋਰਾ ਨਹੀਂ ਹੈਗੀ।
ਮੇਰੇ ਵਾਸਤੇ ਕਾਫੀ ਬਣਾ ਕੇ ਲੈ ਕੇ ਆ। ਨਹੀਂ, ਉਹਨੂੰ ਕਹਿ ਦੇ ਬਣਾ ਦੇ। ਮੈਂ ਸੂਟ ਦਾ ਰੰਗ ਦੇ।
ਉਹਨੂੰ ਮੱਚੀ ਬੂਥੜੀ ਨਾ ਬਣਾਊਗੀ ਉਹ, ਮੈਂ ਆਪੇ ਬਣਾ ਦਿੰਨੀ ਆ।
ਚੱਲ, ਜੇ ਉਹ ਮੇਰੀ ਬਰਾਬਰੀ ਕਰਨ ਲੱਗ ਗਈ, ਫਿਰ ਮੰਮੀ ਵਾਲੀ ਗੱਲ ਤਾਂ ਸੱਚ ਹੋ ਜਾਊਗੀ। ਜਿੱਥੇ ਮੈਂ 5000 ਵਾਲਾ ਸੂਟ ਲੈਣੀ ਆ, ਉੱਥੇ ਮੈਨੂੰ 2500 ਵਾਲਾ ਮਿਲਿਆ ਕਰੂਗਾ। ਗੱਲ ਸਹੀ ਆ, ਮੈਂ ਆਪਦੀ ਕੋਈ ਚੀਜ਼ ਨਾ ਇਹਨੂੰ ਨਾ ਹੀ ਦਿਆ ਕਰਾਂ। ਕਾਫੀ ਤਾਂ ਮੰਮੀ ਨੇ ਬਹੁਤ ਸਵਾਦ ਬਣਾਈ ਹੈ।
ਦੀਦੀ, ਕੀ ਪੀ ਜਾਂਦੇ ਹੋ?
ਜ਼ਹਿਰ ਪੀਨੀ ਆ, ਪੀਣਾ?
ਦੀਦੀ, ਐਂ ਕਾਹਤੋਂ ਬੋਲੀ ਜਾਂਦੇ ਹੋ ਤੁਸੀਂ? ਦੀਦੀ, ਹੋਰ ਹੈਗੀ ਕੌਫੀ? ਮੇਰਾ ਵੀ ਜੀ ਕਰ ਰਿਹਾ ਸੀ ਪੀਣ ਨੂੰ।
ਅੱਛਾ, ਮਹਾਰਾਣੀ ਦਾ ਜੀ ਕਰਦਾ ਕਾਫੀ ਪੀਣ ਨੂੰ। ਕਦੇ ਦੇਖੀ ਵੀ ਆ ਕਾਫੀ ਕਿਹੋ ਜਿਹੀ ਹੁੰਦੀ ਆ? ਹੁਣ ਤੇਰਾ ਜੀ ਵੀ ਕਰਨ ਲੱਗ ਗਿਆ ਪੀਣ ਨੂੰ। ਨਾਲੇ ਤੂੰ ਗਈ ਨਹੀਂ ਹੈਗੀ, ਬਰਥਡੇ ਬੂਡੇ ਤੇ ਜਾਣਾ ਸੀ।
ਦੀਦੀ, ਮੈਨੂੰ ਨਾ ਮੰਮੀ ਨੇ ਜਾਣ ਨਹੀਂ ਦਿੱਤਾ ਹੈਗਾ।
ਚਲੋ।
ਪਤਾ ਨਹੀਂ ਕਿਉਂ ਮੰਮੀ ਮੇਰੇ ਨਾਲ ਐਂ ਕਰਦੇ ਆ, ਕਿਤੇ ਵੀ ਨਹੀਂ ਜਾਣ ਦਿੰਦੇ ਮੈਨੂੰ।
ਕੀ ਕਰਦੀ ਆ ਮੰਮੀ ਤੇਰੇ ਨਾਲ? ਕੀ ਤੈਨੂੰ ਮੰਮੀ ਨੇ ਇੱਕ ਸੂਟ ਵਾਸਤੇ ਟੋਕਤਾ ਹੋਈ, ਤੂੰ ਬਸ ਵਾਰ-ਵਾਰ ਇੱਕੋ ਹੀ ਗੱਲ ਫੜ ਲਈ, ਮੰਮੀ ਮੇਰੇ ਨਾਲ ਐਂ ਕਰਦੀ ਆ, ਮੰਮੀ ਮੇਰੇ ਨਾਲ ਐਂ ਕਰਦੀ ਆ। ਕੀ ਕਰਦੀ ਆ ਮੰਮੀ ਤੇਰੇ ਨਾਲ? ਹੁਣ ਚੁੱਪ ਕਰਕੇ ਬੁੱਤ ਬਣ ਕੇ ਖੜ ਗਈ। ਹੁਣ ਖੜੀ ਰਹੇਂਗੀ ਕਿ ਬੈਠੇਂਗੀ ਵੀ? ਕਿ ਮੰਮੀ ਨੇ ਬੈਠਣ ਤੋਂ ਵੀ ਮਨਾ ਕੀਤਾ ਹੋਇਆ ਵੀ ਬੈਠਣਾ ਨਹੀਂ ਹੈਗਾ।
ਓਹੋ। ਦੀਦੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਹੁਣ ਬਾਹਰ ਪੜ੍ਹਦੇ ਹੋ ਕਾਲਜ 'ਚ, ਮੰਮੀ ਨੂੰ ਕਹਿ ਕੇ ਮੇਰਾ ਵੀ ਆਪਦੇ ਕਾਲਜ 'ਚ ਦਾਖਲਾ ਕਰਵਾ ਦਿੰਦੇ।
ਅੱਛਾ, ਹੁਣ ਮੈਨੂੰ ਸਾਰੀ ਗੱਲ ਸਮਝ ਆਈ ਵੀ ਮੇਰੇ ਨਾਲ ਇੰਨੀ ਮਿੱਠੀ ਕਿਉਂ ਹੋ ਰਹੀ ਆ। ਮੰਮੀ ਦੀਆਂ ਗੱਲਾਂ ਨਾ ਸਾਰੀਆਂ ਸੱਚੀਆਂ ਹੁੰਦੀਆਂ ਜਾਂਦੀਆਂ ਨੇ। ਹੁਣ ਤੂੰ ਮੇਰੀ ਰੀਸ ਕਰਨਾ ਚਾਹੁੰਦੀ ਹੈ ਵੀ ਜਿੱਥੇ ਕਾਲਜ 'ਚ ਮੈਂ ਪੜ੍ਹਦੀ ਹਾਂ, ਉੱਥੇ ਤੂੰ ਪੜ੍ਹਨ ਲੱਗ ਜਾਏਂ।
ਦੀਦੀ, ਮੈਨੂੰ ਵੀ ਬਹੁਤ ਸ਼ੌਂਕ ਆ ਪੜ੍ਹਨ ਦਾ ਬਾਹਰ। ਤੁਸੀਂ
ਤੇ ਫਿਰ ਸ਼ੌਂਕ ਹੈ, ਇੱਥੇ ਪੜ੍ਹੀ ਤਾਂ ਜਾਨੀ ਐ। ਕਿਤੇ ਇਹ ਕੰਮ ਨਾ ਹੋਵੇ ਤੇਰਾ ਸ਼ੌਂਕ ਸ਼ੌਂਕ ਜਿਹੜਾ ਇੱਥੇ ਪੜ੍ਹਦੀ ਆ, ਤੂੰ ਵੀ ਮੰਮੀ ਤੈਨੂੰ ਪੜ੍ਹਨੋਂ ਹਟਾ ਲੇ। ਲੱਗੀ ਸਮਝ? ਲੈ। ਹੁਣ ਕੀ ਸੋਚਣ ਲੱਗ ਗਈ? ਜਾ ਐਂ ਕਰ, ਮੇਰੇ ਨਾ ਕੱਪੜੇ ਧੋਣ ਵਾਲੇ ਪਏ ਆ, ਉਹ ਧੋ ਦੇ ਜਾ ਕੇ। ਮੈਂ ਨਾ ਪਰਸੋਂ ਨੂੰ ਜਾਣਾ ਹੋਸਟਲ।
ਦੀਦੀ, ਮੈਂ ਧੋਵਾਂ ਕੱਪੜੇ?
ਗਵਾਂਢੀਆਂ ਨੂੰ ਆਵਾਜ਼ ਮਾਰ ਦੇ, ਗਵਾਂਢੀ ਧੋ ਦੇਣਗੇ ਆ ਕੇ, ਕਿ ਮੰਮੀ ਨੂੰ ਕਹਾਂ?
ਨਹੀਂ, ਮੈਂ ਧੋ ਦਿੰਦੀ।
ਜਾ ਧੋ ਦੇ ਫਿਰ, ਭੱਜ ਜਾ।
ਸਾਰੇ ਕੰਮ ਮੈਨੂੰ ਕਰਨੇ ਪੈਂਦੇ।
ਲੈ, ਉਹ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ। ਹੁਣ ਤੇਰੀ ਮਾਂ ਕਰੂਗੀ ਆ ਕੇ, ਜਿਹੜੀ ਤੈਨੂੰ ਤੇ ਜੰਮ ਕੇ ਸੁੱਟ ਗਈ ਸਾਡੇ ਵਾਸਤੇ। ਮੰਮੀ ਸਹੀ ਗੱਲਾਂ ਕਹਿੰਦੀ ਸੀ ਵੀ ਇਹ ਨਾ ਚਾਂਬਲੂਗੀ, ਚਾਂਬਲੂਗੀ। ਇਹ ਤਾਂ ਚਾਂਬਲੀ ਪਈ ਆ। ਆਖੇ ਮੈਨੂੰ ਉੱਥੇ ਕਾਲਜ 'ਚ ਐਡਮਿਸ਼ਨ ਦਵਾ ਦਿਓ। ਵੀ ਤੇਰਾ ਐਡਮਿਸ਼ਨ ਕਰਵਾ ਕੇ ਮੈਂ ਆਪਦੀ ਪੱਟੀ ਪਚਾਉਣੀ ਆ? ਜਿਹੜਾ ਖਰਚਾ ਮੰਮੀ ਮੈਨੂੰ ਦਿੰਦੀ ਆ, ਅੱਧਾ ਤੂੰ ਪਾਲੇਂਗੀ। ਬੇਵਕੂਫ ਕਿਸੇ ਦਾ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਹਾਂ ਹਾਂ। ਕਿਹੜਾ ਬਾਈ? ਹਾਂ ਹਾਂ। ਨਹੀਂ, ਮੈਂ ਤਾਂ ਉਹ ਜੱਗੀ ਨੂੰ ਫੜਾਇਆ ਸੀ ਵੀਰੇ। ਹਾਂ। ਨਹੀਂ ਨਹੀਂ, ਮੈਨੂੰ ਜੱਗੀ ਦਾ ਸਵੇਰੇ ਫੋਨ ਆਇਆ ਸੀਗਾ। ਹਾਂ, ਉਹ ਕਹਿੰਦਾ ਵੀ ਸਮਾਨ ਪਿਆ ਤੇਰੇ ਕੋਲੇ, ਵੀ ਤੂੰ ਮੈਨੂੰ ਫੜਾ ਜੀ, ਵੀ ਮੈਂ ਆਪੇ ਉਹਨੂੰ ਅੱਗੇ ਫੜਾ ਦੂੰਗਾ। ਹਾਂ, ਫਿਰ ਤਾਂ ਕਰਕੇ ਮੈਂ ਸਵੇਰੇ ਉਹਨੂੰ ਫੜਾ ਆਇਆ। ਹਾਂ, ਤੇ ਤੁਸੀਂ ਐਂ ਕਰੀ, ਤੂੰ ਜੱਗੀ ਨੂੰ ਨਾ ਇੱਕ ਵਾਰ ਜੱਗੀ ਨੂੰ ਫੋਨ ਲਾ ਕੇ ਗੱਲ ਕਰ ਲੈ। ਤੇ ਉਹ ਮੈਂ ਕਹਿੰਦਾ ਸੀਗਾ ਨਾ ਮੈਂ ਕਿਤੇ ਜਾਣਾ ਗਾ। ਹਾਂ ਹਾਂ, ਤੂੰ ਉਹਨੂੰ ਫੋਨ ਲਾ, ਤੇ ਜੇ ਤਾਂ ਘਰੇ ਹੋਇਆ ਉਹ, ਫੇਰ ਤਾਂ ਉਹ ਤੈਨੂੰ ਹੁਣੇ ਫੜਾ ਜੂਗਾ। ਨਹੀਂ, ਉਹ ਕਹਿੰਦਾ ਸੀਗਾ ਨਾ ਮੈਂ ਵੀ ਸ਼ਾਮ ਤੱਕ ਮੁੜੂੰਗਾ। ਹਾਂ ਹਾਂ, ਸ਼ਾਮ ਤੱਕ। ਕੋਈ ਨਹੀਂ ਕੋਈ ਨਹੀਂ, ਨਹੀਂ ਨਹੀਂ, ਫੜਾ ਜੂਗਾ ਯਾਰ, ਬੰਦਾ ਵਧੀਆ ਹੈਗਾ ਉਹ ਤਾਂ, ਉਹਦੀ ਫੜਾ ਜੂਗਾ ਤੈਨੂੰ। ਹਾਂ ਹਾਂ, ਤੂੰ ਫੋਨ ਕਰਕੇ ਬਸ ਉਹਨੂੰ ਇੱਕ ਵਾਰੀ ਪੁੱਛ ਲਈ, ਉਹ ਘਰੇ ਹੋਇਆ ਫਿਰ ਤਾਂ ਨਾਲ ਦੀ ਨਾਲ ਤੈਨੂੰ ਫੜਾ ਜੂਗਾ, ਨਹੀਂ ਬਾਈ ਤੈਨੂੰ ਸ਼ਾਮ ਨੂੰ ਮਿਲੂਗਾ। ਹਾਂ ਹਾਂ, ਸ਼ਾਮ ਤਾਂ ਹੋ ਹੀ ਜਾਊਗੀ। ਹਾਂ, ਠੀਕ ਠੀਕ ਹੈ ਵੀਰੇ, ਠੀਕ ਹੈ। ਹਾਂ, ਚੰਗਾ ਬਾਈ। ਉਹ ਲੈ, 11 ਵੱਜ ਗਏ, ਟਾਈਮ ਵੀ ਬਹੁਤ ਹੋ ਗਿਆ। ਦੇਖੀਏ ਘਰੇ।
ਇਹਨੇ ਵੀ ਲਹੂ ਪੀ ਰੱਖਿਆ ਜੀ ਬਿੱਟੀ ਨੇ।
ਓਹੋ।
ਰੋਟੀ ਨੇ ਆ ਗਿਆ ਪੁੱਤ?
ਹਾਂ ਬੀਬੀ, ਆ ਗਿਆ। ਕਿਵੇਂ ਹੁਣ ਪੱਟੀ ਜੀ ਕਿਵੇਂ?
ਬਸ ਲਾ ਰੱਖੀ ਆ ਚੇਪੀ ਜੀ, ਜੇ ਲੋਟ ਆਊਗੀ ਇਹ ਵੀ।
ਇਹ ਵੀ ਖਾਸੀ ਪਤਾ ਵੱਧਦਾ ਜਿਹਾ ਵਧਾ ਲਿਆ ਹਨਾ।
ਹੋਰ ਕੀ ਕਰਾਂ, ਬਸ ਸਾਰਾ ਦਿਨ ਅੱਡੀ ਤਾਂ ਲੱਗਦੀ ਨਹੀਂ, ਤੁਰੀ ਫਿਰਦੀ ਰਹਿੰਦੀ ਆ। ਜੇ ਤਾਂ ਖੜਨਾ ਪਵੇ ਫਿਰ ਤਾਂ ਮੈਂ ਮਾੜੀ ਮੋਟੀ ਲੋਟ ਹੋ ਜੇ ਇਹ, ਹੁਣ ਮੈਨੂੰ ਨਹੀਂ ਟੇਕ ਹੈਗੀ, ਕੀ ਕਰਾਂ। ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਤੂੰ ਕਿਹੜੇ ਵੇਲੇ ਦਾ ਗਿਆ ਹੋਇਆ ਸੰਦੀਪ?
ਹਾਂ ਵੀ।
ਛੇਤੀ ਮੁੜਿਆ ਕਰ ਪੁੱਤ।
ਉਹ ਕਾਹਨੂੰ, ਉਹ ਮੈਂ ਜਦੋਂ ਮੈਂ ਸਵੇਰੇ ਬਾਹਰੇ ਖੜਾ ਸੀਗਾ, ਤੇਜੀ ਨਹੀਂ ਹੈਗਾ, ਅੱਜ ਉਹਨਾਂ ਦੇ ਲੈਂਟਰ ਪੈਂਦਾ ਹੈ।
ਹਾਂ ਹਾਂ, ਅੱਛਾ।
ਹਾਂ, ਤਾਂ ਮੈਨੂੰ ਜਾਂਦਾ ਹੋਇਆ ਕਹਿ ਆ, ਕਹਿੰਦਾ ਵੀ ਬੰਦੇ ਕਹਿੰਦਾ ਇੱਕ ਦੋ ਘੱਟ ਨੇ, ਕਹਿੰਦਾ ਇੱਕ ਦੋ ਹੋਰ ਲਈ ਨਾਲ, ਕਹਿੰਦਾ ਨਾਲੇ ਤੂੰ ਆ ਜੀ। ਮੈਨੂੰ ਕਹਿੰਦਾ ਹੋਰ, ਮੈਨੂੰ ਕਹਿੰਦਾ ਅੱਧੇ ਘੰਟੇ ਦੀ ਕੰਮ ਹੈਗਾ।
ਪੁੱਤ ਗੱਲ ਸੁਣ ਮੇਰੀ, ਐ ਨਹੀਂ ਜਾਈਦਾ ਹੁੰਦਾ ਕਿਸੇ ਦੇ ਘਰੇ। ਜਦੋਂ ਉਹ ਘਰੇ ਤਾਂ ਕਹਿਣ ਨਹੀਂ ਆਏ, ਬਾਹਰ ਚ ਖੜੇ ਨੂੰ ਤੈਨੂੰ ਕਹਿ ਗਏ, ਸਾਨੂੰ ਹੱਕ ਨਹੀਂ ਸੀ ਕਹਿਣ ਦਾ? ਮੈਨੂੰ ਤਾਂ ਕਹਿ ਕੇ ਨਹੀਂ ਗਏ ਹੈਗੇ ਵੀ ਲੈਟਰ ਪੈਂਦਾ।
ਉਹ ਚੱਲ ਬੀਬੀ ਕੋਈ ਨਹੀਂ, ਮੇਰੇ ਰੋਜ਼ ਮੂੰਹ ਮੱਥੇ ਲੱਗਦਾ ਉਹ, ਆਪਣੀ ਵੀ ਕਈ ਵਾਰ ਕੰਮ ਆ ਜਾਂਦਾ ਹੈਗਾ ਤਾਂ ਕਰਕੇ।
ਚੱਲ ਕੋਈ ਨਾ, ਚੱਲ ਠੀਕ ਆ ਭਾਈ, ਤੁਹਾਡੀ ਮਰਜ਼ੀ ਹੈ।
ਹੋਰ
ਤੇ ਨਾਲੇ ਗੱਲ ਸੁਣ ਮੇਰੀ, ਦੇਖ ਐਂ ਤਾਂ ਕਹੀ ਨਾ ਵੀ ਮਾਂ ਕੀ ਕਹਿੰਦੀ ਐ, ਮੈਂ ਤਾਂ ਭਾਈ ਭਲੇ ਦੀ ਗੱਲ ਕਹਿੰਦੀ ਆ। ਦੇਖ ਤੂੰ ਖੜਦਾ ਬਹਿਣਾ ਬਾਹਰੇ ਬੰਦਿਆਂ 'ਚ, ਮੁੰਡਿਆਂ 'ਚ ਕੱਲ੍ਹ ਨੂੰ ਤੇਰੀ ਬੇਇੱਜ਼ਤੀ ਹੋਵੇ, ਮੈਂ ਨਹੀਂ ਚਾਹੁੰਦੀ। ਆਪਣੀ ਨਾ ਜੋਤ ਹੈ ਜਿਹੜੀ ਹੁਣ ਭਾਈ ਥੋੜਾ ਜਿਹਾ ਮੇਰੇ ਉੱਤੋਂ ਦੀ ਚੱਲਣ ਲੱਗ ਗਈ, ਤੂੰ ਕੰਟਰੋਲ ਕਰ। ਮੇਰੇ ਤਾਂ ਗੱਲ ਹੀ ਨਹੀਂ ਸੁਣਦੀ, ਮੇਰੇ ਮੂਹਰੇ ਤਾਂ ਬੁੱਤ ਬਣ ਕੇ ਖੜ ਜਾਂਦੇ। ਜੇ ਕੋਈ ਗੱਲ ਕਹਿਣੀ ਆ ਤਾਂ ਚੁੱਪ ਕਰਕੇ ਸੁਣੀ ਜਾਊਗੀ, ਉਹ ਗੱਲ ਨੂੰ ਮੰਨਦੀ ਨਹੀਂ ਹੈਗੀ।
ਹਾਂ,
ਦੇਖ ਹੁਣ ਨਵੇਂ ਨਵੇਂ ਤਾਂ ਸੂਟ ਕੱਢ ਕੱਢ ਪਾਉਣ ਲੱਗ ਗਈ, ਆਪਦਿਆਂ ਦਾ ਖਹਿੜਾ ਛੱਡਿਆ, ਹੈਪੀ ਵਾਲੇ ਵੀ ਪਾਉਣ ਲੱਗ ਗਈ ਚੱਕ ਕੇ। ਪੁੱਤ ਕਿਤੇ ਹੋਰ ਨਾ ਉਹੀ ਗੱਲ ਹੈ। ਦੇਖ ਮੈਨੂੰ ਤਾਂ ਅਗਲੇ ਕਹਿਣਗੇ ਮਤੇਰ ਸੀ, ਹਨਾ।
ਸਹੀ ਗੱਲ ਹੈ।
ਮੈਂ ਤਾਂ ਕੋਈ ਫਰਕ ਰੱਖਦੀ ਨਹੀਂ ਤੁਹਾਡੇ ਨਾਲ ਦੋਨੇ ਭੈਣ ਭਾਈਆਂ ਨਾਲ ਮੈਂ ਤਾਂ।
ਲੋਕਾਂ ਦਾ ਕਿਹੜਾ ਮੂੰਹ ਫੜਨਾ ਬੀਬੀ, ਲੋਕ ਤਾਂ ਬਹੁਤ ਕੁਝ ਕਹਿੰਦੇ ਨੇਗੇ।
ਹਾਂ, ਤੂੰ ਸਿਆਣਾ ਹੈ ਪੁੱਤ, ਮੈਂ ਤੈਨੂੰ ਤਾਂ ਕਹਿਨੀ ਆ ਤੂੰ ਮਾੜਾ ਜਿਹਾ ਘੂਰਿਆ ਕਰ।
ਹੂੰ।
ਮੇਰੀ ਘੂਰ ਨਹੀਂ ਮੰਨਦੀ, ਤੇਰੀ ਘੂਰ ਤਾਂ ਮੰਨੂਗੀ।
ਕਹਿਣਾ ਬੀਬੀ, ਮੈਂ ਵੀ ਕਹਿਣਾ ਹੁੰਦਾ, ਤੂੰ ਵੀ ਕੁਝ ਨਹੀਂ ਹੁੰਦਾ ਕਹਿ ਦਿਆ ਕਰ, ਤੂੰ ਮਾਂ ਹੈ ਉਹਦੀ, ਤੂੰ ਕਿਹੜਾ ਕੁਝ ਹੋਰ ਲੱਗਦੀ ਹੈਗੀ?
ਤੂੰ ਤਾਂ ਪੁੱਤ ਮੰਨਦਾ ਮੈਨੂੰ ਮਾਂ, ਉਹ ਨਹੀਂ ਨਾ ਮੰਨਦੀ ਮਾਂ।
ਹੈਂ?
ਉਹ ਤਾਂ ਸਾਰਾ ਦਿਨ ਬਸ ਉਹੀ ਗੱਲ ਹੈ। ਉਹ ਤਾਂ ਮੈਨੂੰ ਇੱਕ ਦੋ ਵਾਰੀ ਐਂ ਵੀ ਬੋਲੀ, ਕਹਿੰਦੀ ਤੂੰ ਕਿਹੜਾ ਮੇਰੀ ਸਕੀ ਮਾਂ ਹੈ। ਫਿਰ ਮੇਰੇ ਵੀ ਭਾਈ ਮਨ ਜੇ ਚ ਗੱਲ ਗਈ, ਮੈਂ ਕਿਹਾ ਕੁੜੀ ਨਾ ਮੈਨੂੰ ਮਾਂ ਨਹੀਂ ਬਣਾਉਂਦੀ ਹੈਗੀ, ਇਹ ਤਾਂ ਮਤੇਰ ਮਾਂ ਹੀ ਸਮਝਦੀ ਹੈ।
ਉਹ ਬੌਲੀ ਹੈ ਬੀਬੀ, ਕਾਹਨੂੰ ਤੈਨੂੰ ਨਹੀਂ ਪਤਾ ਹੈਗਾ, ਨਾਲੇ ਤਾਂ ਕੁਛ ਨਿਆਣੀ ਆ ਉਹ, ਅਕਲ ਉਹਦੀ ਇਹੀ ਜਿਹੀ ਹੈਗੀ। ਉਹ ਕਹਿ ਤਾਂ ਦਿੰਦੀ ਆ ਉਹ, ਪਰ ਉਹਦੇ ਮਨ 'ਚ ਨਹੀਂ ਕੁਛ ਹੈਗਾ ਬੀਬੀ।
ਕੋਈ ਨਾ ਭਾਈ, ਮੈਂ ਕਿਹੜਾ ਮਨ ਤੇ ਲਾਉਂਦੀ ਆ ਗੱਲ, ਜੇ ਕਹਿ ਵੀ ਦਿੱਤਾ ਤਾਂ ਤੂੰ ਮਾੜਾ ਜਿਹਾ ਉਹਨੂੰ ਸਮਝਾਇਆ ਕਰ ਬਸ, ਮੇਰੇ ਤਾਂ ਆਹੀ ਕਹਿਣਾ ਤੈਨੂੰ, ਅੱਗੇ ਤੁਹਾਡੀ ਮਰਜ਼ੀ ਹੈ।
ਨਾ ਕੋਈ ਨਾ ਵੀ, ਨਾ ਨਾ ਕੋਈ ਨਾ ਕੋਈ ਨਾ, ਮੈਂ ਵੀ ਕਹਿਣਾ ਗਾ ਉਹਨੂੰ।
ਹਾਂ,
ਹਾਂ ਵੀ ਆਪਣੀ ਮੰਮੀ ਐ ਥੋੜ੍ਹੀ ਬੋਲਦੇ ਹੁੰਦੇ ਨੇਗੇ।
ਹੋਰ ਹੁਣ ਰੋਜ਼ ਹੀ ਕੀ ਕਰਦੀ ਆ, ਦੋ ਕੁ ਕੱਪੜੇ ਹੁੰਦੇ ਆ।
ਹੈਂ?
ਮੈਂ ਬਥੇਰਾ ਕਹਿੰਦੀ ਆ ਕੁੜੇ ਠੰਡ ਹੈ, ਨਾ ਹੱਥ ਪਾਣੀ ਚ ਪਾਇਆ ਕਰ, ਨਾ ਪਾਇਆ ਕਰ, ਮੱਲੋ ਤੱਕੀ ਕੱਪੜੇ ਧੋਣ ਬੈਠੂਗੀ। ਅੱਛਾ ਫੇਰ ਬਿਮਾਰ ਹੋਊ, ਫੇਰ ਲੋਕ ਮੈਨੂੰ ਕਹਿਣਗੇ ਪਤਾ ਨਹੀਂ ਕਿੰਨਾ ਕੁ ਕੰਮ ਕਰਾਉਂਦੀ ਆ।
ਹੋਰ ਹੋਰ ਦੱਸ ਲੈ, ਬਿਮਾਰ ਹੋ ਕੇ ਬਹਿ ਜਾਊ ਫਿਰ।
ਹਾਂ, ਜਾਂ ਪੀ ਲੈ, ਚਾਹ ਬਣੀ ਪਈ ਹੈਗੀ, ਮੈਂ ਡਿੱਕੀ ਜਾਂਦੀ ਤੀ, ਮੈਂ ਕਿਹਾ ਚਾਹ ਪੀ ਲੂਗਾ ਆ ਕੇ।
ਹੂੰ। ਹਾਂ ਕੋਈ ਨਾ ਪੀਣਾ, ਹੁਣ ਤਾਂ ਵਧੀਆ ਧੁੱਪ ਜਿਹੀ ਨਿਕਲੀ ਆ।
ਅੱਜ ਤਾਂ ਧੁੱਪ ਨਿਕਲਿਆ ਹੀ ਵਧੀਆ।
ਹਾਂ ਆ ਧੁੱਪੇ ਜੇ ਮੰਜਾ ਕਰ ਲਈ।
ਹਾਂ, ਉੱਥੇ ਡਾਉਣੀ ਆ ਧੁੱਪੇ।
ਮੈਂ ਵੀ ਦੇਖਦਾ ਕੋਈ ਇੱਧਰ।
ਆਹੋ, ਮੈਨੂੰ ਐ ਮਖਾ ਕੇਰਾਂ ਧੁੰਦ ਜੀ ਹੋਰ ਚੱਕੀ ਜਾਵੇ ਸਮਾਰ ਕੇ।
ਹਾਂ, ਚਾਹ ਪਾਣੀ ਪੀਏਗੀ?
ਹਾਂ, ਬਣੀ ਪਈ ਆ, ਜਾ ਮੈਂ ਤਾਂ ਪੀ ਲਈ, ਤੂੰ ਪੀ ਲੈ।
ਅੱਛਾ ਅੱਛਾ, ਠੀਕ ਹੈ।
ਪਵਾਉਣੀ ਆ ਤੈਨੂੰ ਛੂਟ, ਦੇਖੀ ਸਿਆ ਟਹਿਰਾ ਲੈਣ ਦੇ, ਯਾਦ ਰੱਖੇਂਗੀ ਜੇ ਤੇਰੇ ਭਾਈ ਤੋਂ ਤੇਰੀ ਗੁੱਤ ਨਾ ਪੜਵਾਈ ਨਾ, ਮੈਨੂੰ ਕਦੋਂ ਜਾਣੇਗੀ। ਕਦੋਂ ਦੀ ਦੇਖੀ ਜਾਂਦੀ ਸੀ, ਆ ਜਾ ਲਈ ਤੇ ਆ ਜਾ ਲਈ ਤੇ ਕਾਹਨੂੰ ਬੁੱਤ ਜਿਹਾ ਬਣ ਕੇ ਖੜੀ ਮੈਨੂੰ ਡਰਾਉਣ ਦੀ ਇਹੋ ਜਿਹੀ ਅੱਖਾਂ ਨਾਲ ਐ ਵੱਡੇ ਵੱਡੇ ਡੇਲੇ ਕਰਕੇ। ਨਾ ਕੀ ਗੱਲ ਆ, ਤੇਰੀ ਸੁਰਤ ਨਾ ਟਿਕਾਣੇ ਕਰਾਈ, ਤੈਨੂੰ ਕਿਸੇ ਕੁ ਪਊਗਾ। ਚੱਲ ਊਂ ਇੱਕ ਗੱਲੋਂ ਤਾਂ ਮੌਜ ਹੈ, ਜੇ ਕੰਮ ਵਾਲੀ ਰੱਖਦੀ ਘੱਟ ਤੋਂ ਘੱਟ 5000 ਮੰਗਦੀ, ਨਾਲੇ ਕੰਮ ਕਰਾਉਣੀ ਆ, ਨਾਲੇ ਚੰਗੀ ਤਾੜ ਚਲਾਉਣੀ ਆ।
ਕੁੜੀਏ, ਨਾ ਤੂੰ ਕੀ ਕਰੀ ਜਾਂਦੀ ਐ ਠੰਡ 'ਚ ਇੱਥੇ ਕੱਪੜੇ ਧੋਈ ਜਾਂਦੀ ਹੈਗੀ? ਉਹ ਬੱਦਲ ਹੋਏ ਪਏ ਨੇ ਉੱਪਰੋਂ, ਬਿਮਾਰ ਹੋ ਕੇ ਬਹਿ ਜਾਏਗੀ।
ਉਹ ਵੀਰੇ, ਮੈਨੂੰ ਨਾ ਦੀਦੀ ਨੇ ਕਿਹਾ ਸੀ ਵੀ ਮੇਰੇ ਥੋੜ੍ਹੇ ਜਿਹੇ ਕੱਪੜੇ ਆ ਉਹ ਧੋ ਦੇ, ਉਹ ਕਹਿੰਦੀ ਮੈਂ ਫਿਰ ਹੋਸਟਲ ਜਾਣਾ ਗਾ।
ਉਹ ਤੂੰ ਠੰਡ 'ਚ ਕੱਪੜੇ ਨਾ ਧੋਇਆ ਕਰ, ਨਾ ਧੋਇਆ ਕਰ। ਪਤਾ ਤੇਰੀ ਮਾਂ ਕਿੰਨੀ ਫਿਕਰ ਕਰਦੀ ਹੈਗੀ? ਉਹ ਮੈਨੂੰ ਕਹਿ ਰਹੀ ਸੀ ਹੁਣ, ਕਹਿੰਦੀ ਠੰਡ 'ਚ ਕੱਪੜੇ ਧੋਣ ਲੱਗੀ ਪਈ ਐ। ਦੱਸ ਉਰੇ ਜੇ ਤੂੰ ਬਿਮਾਰ ਹੋ ਕੇ ਬਹਿ ਗਈ ਫੇਰ ਕੀ ਬਣੂਗਾ ਆਪਣਾ?
ਫਿਰ ਵੀਰੇ, ਕੰਮ ਤਾਂ ਮੈਨੂੰ ਕਰਨਾ ਹੀ ਪਊਗਾ।
ਜਦੋਂ ਮੈਂ ਕਹਿਣਾ ਹੁੰਨਾ ਉਦੋਂ ਤਾਂ ਤੂੰ ਕਰਦੀ ਨੀ ਹੈਗੀ, ਹੁਣ ਤੂੰ ਬੇਵਕਤ ਇੱਥੇ ਕੱਪੜੇ ਧੋਣ ਲੱਗ ਜਾਂਦੀ ਹੈਗੀ। ਮਾੜੀ ਜਿਹੀ ਧੁੱਪ ਚੜ ਜਾਣ ਦੇ, ਫੇਰ ਕਰ ਲਈ। ਤੂੰ ਐਨੇ ਐਂ ਕਰ, ਇੱਥੇ ਚਾਹ ਪਈ ਹੈਗੀ ਅੰਦਰ, ਉਹ ਦੇਖ ਲੈ ਠੰਡੀ ਹੈ ਕਿ ਤੱਤੀ ਹੈ। ਜੇ ਠੰਡੀ ਹੈ ਤਾਂ ਮੈਨੂੰ ਗਰਮ ਕਰਕੇ ਲਿਆ ਦੇ ਮਾੜੀ ਜਿਹੀ।
ਠੀਕ।
ਮੈਂ ਦੁਬਾਰੇ ਜਾਣਾ, ਉਹਨਾਂ ਦੇ ਲੈਂਟਰ ਪੈਂਦਾ ਹੈਗਾ।
ਮਾਂ ਮੇਰੀ ਫਿਕਰ ਕਰਦੀ ਆ? ਮੈਂ ਤਾਂ ਹੈਰਾਨ ਆ ਇਸ ਗੱਲ ਤੋਂ। ਜਿਹੜੀ ਮੈਨੂੰ ਸਾਰੀ ਦਿਹਾੜੀ ਸਤਾਉਂਦੀ ਰਹਿੰਦੀ ਆ, ਉਹ ਮੇਰੀ ਫਿਕਰ ਕਦੋਂ ਤੋਂ ਕਰਨ ਲੱਗ ਗਈ?
ਉਹ ਸਾਰਾ ਦਿਨ ਫੋਨ ਤੇ ਲੱਗੀ ਰਹਿਣੀ ਹੈਪੀ, ਨਿਗਾਹ ਖਰਾਬ ਹੋ ਜੂਗੀ।
ਲੈ ਵੀਰੇ, 4 ਦਿਨ ਤਾਂ ਦੇਖੀ ਮੈਂ ਪਿੰਡ ਆਈ ਆ, ਤੁਸੀਂ ਮੈਨੂੰ ਹਰ ਵੇਲੇ ਟੋਕਦੇ ਰਹਿੰਦੇ ਹੋ।
ਉਹ ਤੇਰੀ ਤੇਰੀ ਗੱਲ ਕਰਦਾ ਮੈਂ ਤਾਂ ਵੀ ਤੇਰੀ ਨਿਗਾਹ ਖਰਾਬ ਹੋ ਜੂਗੀ। ਨਾਲੇ ਤਾਂ ਤੂੰ ਉੱਥੇ ਹੋਸਟਲ 'ਚ ਤੇ ਪੜ੍ਹਾਈ ਤੇ ਨਿਗਾਹ ਲਾਉਣੀ ਹੈ ਤੂੰ, ਘਰੇ ਆਏ ਨਾਲੇ ਤੂੰ ਮੋਬਾਈਲ ਤੇ ਨਿਗਾਹ ਲਾਈ ਜਾਂਦੀ ਹੈ, ਫਿਰ ਐਨਕਾਂ ਲੱਗ ਜਾਣਗੀਆਂ, ਚੰਗੀ ਰਹੇਗੀ ਫਿਰ।
ਆਹੋ ਵੀਰੇ, ਲੱਗੀਆਂ ਤਾਂ ਹੋਈਆਂ ਨੇ ਵੀਰੇ, ਮੈਂ ਤਾਂ ਲਾਉਂਦੀ ਹੀ ਨਹੀਂ ਹੈਗੀ।
ਹੂੰ।
ਹੋਰ ਦੱਸੋ, ਤੁਸੀਂ ਕਿੱਥੇ ਗਏ ਸੀ?
ਉਹ ਮੈਂ ਲੈਂਟਰ ਪੈਂਦਾ ਤੇਜੀ ਕੇ ਉਹਨਾਂ ਦੇ ਗਿਆ ਸੀਗਾ।
ਅੱਛਾ, ਚੱਲ ਵਧੀਆ ਵੀਰੇ।
ਹਾਂ ਹਾਂ,
ਤੇ ਵੀਰੇ ਮੈਂ ਕਹਿੰਦੀ ਸੀ ਮੈਨੂੰ ਸ਼ਹਿਰ ਲੈ ਜਾਂਦੇ, ਮੈਂ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਸੀ।
ਕੋਈ ਨਾ ਲੈ ਜਾਊਂਗਾ ਉਹ ਤਾਂ, ਬਸ ਉਹਨਾਂ ਦੇ ਥੋੜੀ ਕੰਮ ਆਉਣਾ, ਘੰਟੇ ਦਾ ਕੰਮ ਹੈਗਾ।
ਹਾਂ, ਬਸ ਐਂ ਕਹਿ ਦਿਆ ਕਰੋ, 2 ਦਿਨਾਂ ਨੂੰ ਮੈਂ ਵਗ ਜੂੰਗੀ, ਮੇਰਾ ਸਾਰਾ ਕੁਝ ਵਿੱਚ ਹੀ ਰਹਿੰਦਾ, ਫਿਰ ਮੰਮੀ ਮੈਨੂੰ ਬੋਲੀ ਜਾਂਦੀ ਹੁੰਦੀ ਆ ਵੀ ਤੂੰ
ਮੰਮੀ ਨੂੰ ਕਹਿ ਕੇ ਖੋਆ ਕਢਾ ਲੈਂਦੀ।
ਕਿਹਾ ਮੰਮੀ ਨੂੰ, ਮੰਮੀ ਮੇਰੀ ਗੱਲ ਸੁਣੇ ਤਾਂ ਹੈ, ਮੰਮੀ ਕਹਿ ਦਿੰਦੀ ਆ ਵੀ ਹਾਂ ਪੁੱਤ ਬਣਾ ਕੇ ਦਿੰਨੀ ਆ, ਬਣਾ ਕੇ ਦਿੰਨੀ ਆ, ਫਿਰ ਪਤਾ ਨਹੀਂ ਕੀ ਕੰਮ ਪੈ ਜਾਂਦਾ, ਮੰਮੀ ਨੂੰ ਭੁੱਲ ਜਾਂਦੀ ਆ ਰੋਜ਼।
ਚੱਲ ਕੋਈ ਨਹੀਂ, ਕੋਈ ਨਹੀਂ, ਤੂੰ ਮੈਨੂੰ ਸਮਾਨ ਦੱਸ ਦੀ ਖੋਏ 'ਚ ਕੀ ਕੁਛ ਪੈਣ ਵਾਲਾ, ਉਹਦੇ ਕਾਜੂ ਕੂਜੂ ਬਦਾਮ ਜੇ, ਨਾਲੇ ਮੈਂ ਗਾਜਰਾਂ ਲਿਆਉਂਗਾ 5-4 ਕਿਲੋ।
ਠੀਕ ਆ ਵੀਰੇ।
ਅੱਜ ਤਾਂ ਥੋੜਾ ਮੈਨੂੰ ਕੰਮ ਹੈ, ਅੱਜ ਮੈਂ ਸਮਾਨ ਲਿਆ ਤੇਰੇ ਲਿਆ ਦੂੰ, ਸਮਾਨ ਲਿਆ ਦੂੰਗਾ।
ਚੱਲ ਠੀਕ ਹੈ, ਚੰਗਾ ਵੀਰੇ, ਲਿਆ ਦੀ।
ਹਾਂ, ਸਵੇਰੇ ਆਪਾਂ ਰੱਖ ਕੇ ਦੁੱਧ ਕੱਢ ਦਾਂਗੇ ਖੋਆ, ਠੀਕ ਹੈ?
ਆ ਲਓ ਵੀਰੇ ਚਾਹ।
ਚੰਗਾ ਵੀਰੇ। ਵੀਰੇ ਇੱਕ ਮਿੰਟ, ਮੇਰੀ ਸਹੇਲੀ ਦਾ ਫੋਨ ਆ ਗਿਆ, ਮੈਂ ਗੱਲ ਕਰਕੇ ਆਉਂਦੀ।
ਕਰਿਆ ਕਰਿਆ।
ਹੈਲੋ।
ਚਾਹ ਕਿਵੇਂ ਬਣੀ ਵੀਰੇ?
ਚਾਹ ਠੀਕ ਹੈ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਦੱਸ।
ਮੈਂ ਵੀ ਦੀਦੀ ਨਾਲ ਪੜ੍ਹਨਾ ਸੀ ਬਾਹਰ ਕਾਲਜ 'ਚ।
ਲੈ ਤੂੰ ਕਾਲਜ ਆਏਂਗੀ ਹੁਣ ਨਾ? ਤੂੰ ਪਿੰਡ ਵਾਲੇ ਸਕੂਲ 'ਚ ਤੈਨੂੰ ਲਾਇਆ ਸੀਗਾ, ਉਦੋਂ ਤਾਂ ਤੈਥੋਂ ਪੜਿਆ ਨਹੀਂ ਗਿਆ, ਉਦੋਂ ਤਾਂ ਬਸ ਤੂੰ ਹੋਰ ਕਿਧਰੇ ਫਿਰੀ ਗਈ।
ਪਰ ਵੀਰੇ, ਮੇਰਾ ਹੁਣ ਬਾਹਲਾ ਜੀਅ ਕਰਦਾ ਬਾਹਰ ਪੜ੍ਹਨ ਨੂੰ, ਤੁਸੀਂ ਮੰਮੀ ਨਾਲ ਗੱਲ ਕਰਕੇ ਮੇਰੀ ਵੀ ਐਡਮਿਸ਼ਨ ਕਰਵਾ ਦਿੰਦੇ।
ਉਹ ਪਈ ਪੜ੍ਹਾਈਆਂ ਪੜੂਈਆਂ ਤੇਰੇ ਵੱਸ ਦੀ ਗੱਲ ਨਹੀਂ ਹੈਗੀ, ਤੂੰ ਤਾਂ ਘਰ ਘੁਰ ਦੇ ਕੰਮ ਸਿੱਖ ਲੈ।
ਕਿਉਂ ਵੀਰੇ?
ਲੈ ਵੀਰੇ, ਹੁਣ ਘਰ ਦੇ ਕੰਮ ਮੈਂ ਕਰਦੀ ਤਾਂ ਹੈਗੀ ਆਂਗੀ, ਹੁਣ ਮੇਰਾ ਜੀਅ ਕਰਦਾ ਪੜ੍ਹਾਈ ਨੂੰ, ਤੁਸੀਂ ਮੈਨੂੰ ਪੜ੍ਹਾ ਦਿਓ ਹੁਣ ਅੱਗੇ।
ਉਹ ਟਾਈਮ ਤਾਂ ਦੇਖ ਲੈ ਕਿੰਨਾ ਹੋ ਗਿਆ, ਕਿੰਨਾ ਗੈਪ ਪੈ ਗਿਆ। ਤੂੰ ਉਦੋਂ ਜੇ ਸਕੂਲ 'ਚ ਪੜ੍ਹਦੀ ਹੁੰਦੀ, ਹੁਣ ਮੈਂ ਤੈਨੂੰ ਗਾਹਾਂ ਲਾ ਦਿੰਦਾ, ਜਾਂ ਤੇਰਾ ਐਡਾ ਦਿਮਾਗ ਹੀ ਨਹੀਂ ਹੈਗਾ। ਤੂੰ ਇੱਥੇ ਕੋਈ ਸਿਲਾਈ ਸਲੂਈ ਸਿੱਖ ਲੈ, ਗਾਹਾਂ ਤੇਰੇ ਸਹੁਰਿਆਂ ਨੂੰ ਕੁਛ ਤਾਂ ਦਿਖਾਉਣ ਜੋਗੀ ਹੋਏਗੀ ਵੀ ਮੈਂ ਆਹ ਕੰਮ ਸਿੱਖੀ ਹੋਈ ਆ।
ਵੀਰੇ ਨਹੀਂ, ਮੈਂ ਤਾਂ ਪੜ੍ਹਨਾ ਹੀ ਸੀਗਾ, ਤੁਸੀਂ ਵੀ ਨਹੀਂ ਮੇਰੀ ਗੱਲ ਮੰਨਦੇ, ਮੰਮੀ ਨੇ ਤਾਂ ਮੰਨਣੀ ਕੀ ਹੈਗੀ। ਚਲੋ ਜਿਵੇਂ ਤੁਹਾਨੂੰ ਠੀਕ ਲੱਗੇ, ਅੱਜ ਤੋਂ ਬਾਅਦ ਮੈਂ ਤੁਹਾਨੂੰ ਕਹਿੰਦੀ ਨਹੀਂ ਕੁਛ ਵੀ।
ਚੱਲ ਕੋਈ ਨਾ ਕੋਈ ਨਾ, ਤੂੰ ਕਰ ਲੈ ਕੰਮ ਕਰ ਕੋਈ। ਪੜ੍ਹਾਈ ਪੜ੍ਹਾਈ ਪੜ੍ਹਾਈ, ਹੁਣ ਲਾਈ ਤਾਂ ਹੈਗੀ ਤੀ, ਜੇ ਉਦੋਂ ਹੀ ਪੜ੍ਹ ਲੈਂਦੀ ਦੱਸ। ਹੁਣ ਇਹਨੂੰ ਪੜ੍ਹਾਈ ਯਾਦ ਆਉਂਦੀ ਹੈ। ਮੈਂ ਤਾਂ ਦੇਖਦਾ ਇਹਨੂੰ ਕੋਈ ਸੈਂਟਰ ਸੁੰਟਰ ਚ ਲਾ ਇਹਨਾਂ, ਨਾਲੇ ਤਾਂ ਸਿੱਖ ਲਊ ਕੋਈ ਕੰਮ ਮਾੜਾ ਮੋਟਾ, ਗਾਹਾਂ ਸਹੁਰੇ ਘਰ ਦਾ ਲਾਂਭਾ ਤਾਂ ਨਹੀਂ ਆਊਗਾ।
ਲੈ ਜਦੋਂ ਤੁਹਾਡਾ ਦਿਲ ਕਰਦਾ ਨਾ ਉਦੋਂ ਤੁਸੀਂ ਫੋਨ ਘੁਮਾ ਦਿੰਦੇ ਹੋ। ਲੈ ਹਜੇ ਮੈਨੂੰ 4 ਦਿਨ ਤਾਂ ਹੋਏ ਆ ਗਈ ਨੂੰ। ਕੋਈ ਗੱਲ ਨਹੀਂ, ਥੋੜੇ ਟਾਈਮ ਦੀ ਤਾਂ ਗੱਲ ਆ, ਮੈਂ 4 ਦਿਨਾਂ ਨੂੰ ਆ ਹੀ ਜਾਣਾ। ਮੈਂ ਨਾ ਤੁਹਾਡੇ ਵਾਸਤੇ ਖੋਆ ਕਢਵਾ ਕੇ ਲੈ ਕੇ ਆਵਾਂਗੀ। ਕਿਹਾ ਮੰਮੀ ਨੂੰ ਅੱਜ, ਮੈਂ ਕਿਹਾ ਬਣਾ ਕੇ ਦੇ ਦਿਓ। ਅੱਗੇ ਵਾਸਤੇ ਨਾ ਐ ਨਾ ਫੋਨ ਲਾਇਆ ਕਰੋ, ਤੁਹਾਨੂੰ ਪਤਾ ਹੀ ਆ। ਉਹ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਫਿਰ ਵੀ। ਇਹ ਤਾਂ ਹੈ। ਹੋਰ ਦੱਸੋ ਕੀ ਕਰ ਰਹੇ ਸੀ? ਮੈਂ ਤਾਂ ਕੁਛ ਨਹੀਂ ਕਰ ਰਹੀ ਆ, ਤੈਨੂੰ ਪਤਾ ਤਾਂ ਹੈਗਾ ਘਰੇ ਆ ਕੇ ਕਿੱਥੇ ਦਿਲ ਲੱਗਦਾ, ਬਸ ਇੱਕ ਆਉਣਾ ਪੈਂਦਾ ਮੰਮੀ ਕਰਕੇ। ਇਹ ਤਾਂ ਹੈ। ਹਾਂ ਹਾਂ, ਕੋਈ ਗੱਲ ਨਹੀਂ, ਚੱਲ ਠੀਕ ਆ, ਮੈਂ ਫਿਰ ਕਰਦੀ ਹਾਂ ਤੇਰੇ ਨਾਲ ਗੱਲ। Okay bye, take care.